ਪਹਿਲਾਂ ਦੀਦੀ ਡਰਦੀ ਹੁੰਦੀ।
ਉਹ ਹੈ ਉਰੇ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਹਦੇ ਵਿੱਚ ਨਹੀਂ ਐਡ ਕਰਨੀ। ਤੇ ਬਸ ਬਣਾ ਲਾ ਵੀ ਐ ਦੀਦੀ ਹੋਣੀ ਆਏ ਨੇ, ਐ ਮਾਂ ਹੋਣੀ।
ਲਓ ਜੀ, ਅੱਜ ਆਏ ਵੇ ਨੇ ਦੀਦੀ ਹੋਣੀ, ਐਮਾਨ ਹੋਣੀ ਆਏ ਵੇ ਨੇ। ਹੁਣੇ ਕਰਨਗੇ ਆਪਦੀ ਪੂਲ ਪਾਰਟੀ।
ਭਾਈ ਆ ਸੈੱਟ ਕਰਾ, ਕਿਵੇਂ ਕਰਾਉਣਾ?
ਐਵੇਂ ਕਰ ਲਓ ਬਸ, ਇੱਧਰੋਂ ਤੁਸੀਂ ਲੱਤਾਂ ਲਾ ਲਿਓ।
ਪੂਲ ਭਰਨਗੇ ਬਾਈ ਹੁਣ। ਪੂਲ ਭਰਿਆ।
ਪਾਈਪ ਨਿਕਲ ਗਿਆ ਉਧਰੋਂ।
ਹੈਂ?
ਪਾਈਪ ਨਿਕਲ ਗਿਆ। ਤੁਸੀਂ ਹੋ ਜਾਓਗੇ?
ਹਾਂ।
ਜਾਓ।
ਐ ਫੜ ਕੇ ਬੈਠੋ ਕੋਈ ਜਣਾ।
ਮਾਮੀ, ਤੁਸੀਂ ਆ ਮੜੇ ਫੜੋ।
ਇੱਥੇ ਕਿਉਂ ਲੰਘ ਜਾਂਦੇ? ਅਸੀਂ ਇਸ ਤੈਂ ਪੁੱਤ ਪਾਈਪ ਨਹੀਂ ਫੜਨਾ, ਇੱਕ ਨੇ ਫੜ ਕੇ ਰੱਖਣਾ, ਉਹ ਤਾਂ ਭਰੂਗਾ।
ਅਸੀਸ ਨੋ। ਯਾਰ, ਫਟਾਫਟ ਕਰਨਾ। ਲੈ ਪੂਲ ਤੋਂ ਬੈਠੋ ਨਾ ਤਾਂ ਵੜ ਜਾਂਦਾ ਉਹ ਤੇ ਚੜਦਾ ਜਿਹਾ ਆਇਆ।
ਫੇਰ ਨਿਕਲ ਗਿਆ, ਫੇਰ ਨਿਕਲ ਗਿਆ। ਲਗਾਉਂਦੇ ਹੋਣਗੇ।
ਮਾਮੀ ਨੇ ਮੜੇ ਉਧਰੋਂ ਫੜਨੀ।
ਮੂਹਰੇ ਹੱਥ ਰੱਖ ਬਾਈ ਦੇ ਬੱਚੇ ਭਾਈ।
ਇਹ ਭਰਿਆ। ਮਾਮਾ, ਮੜੇ ਉਧਰੋਂ ਫੜੋ, ਇਧਰੋਂ ਫੜੋ,
ਆਹ ਰੱਖ ਲਿਆ ਉਰੇ। ਹਵਾ ਲੱਗਦੀ ਹੈ ਵੈਸੇ। ਪਹਿਲਾਂ ਇੱਥੇ ਭਰਦੇ ਸੀਗੇ।
ਇੱਧਰ ਵੀ।
ਆ ਕਿਵੇਂ ਖੜੂਗਾ?
ਇੱਕ ਵਾਰੀ ਰੱਖ ਲਓ ਜਿੱਥੇ ਰੱਖਣਾ, ਮੁੜ ਕੇ ਖਿੱਚੀ ਹੋਣਾ, ਫੜ ਜਾਂਦਾ ਫਿਰ।
ਖੜ ਜਾਣਾ।
ਇਹ ਫੜ ਜਾਣਾ ਆਪੇ ਜੇ ਪਾਣੀ ਪਈ ਜਾਣਾ, ਪਈ ਜਾਣਾ, ਪਈ ਜਾਣਾ। ਲੈ ਫੜ ਇੱਥੇ ਤਾਂ ਪਾਏ ਨੇ।
ਆ ਹੇਠੋਂ ਵੀ ਆਪਣੇ ਆਪੇ ਖੁੱਲ ਜੂਗਾ।
ਇਹਦੇ ਵੀ ਸੈਂਡਲ ਪਾਏ ਨੇ। ਹਾਂ ਹਾਂ, ਠੀਕ ਹੋ ਗਿਆ।
ਨਾ, ਨੰਗੇ ਪੈਰੇ ਹੋ ਜਾਣਗੇ।
ਪਹਿਲੇ ਰੁਕ ਜਾ, ਥੱਲੇ ਭਰ ਜਾਂਦੇ ਮਾੜਾ ਜਿਹਾ।
ਹਾਂ ਮੰਮੀ, ਭਰ ਜਾਣ ਦੋ।
ਰੁਕ ਜਾ, ਭਰ ਜਾਂਦੇ ਮਾੜਾ ਜਿਹਾ।
ਤੇਗ
ਮੈਂ ਇਹਦੇ ਸੈਂਡਲ ਨਹੀਂ ਪਾਏ।
ਤੇਗ ਦੀਦੀ, ਇੱਥੋਂ ਖੋਲ ਲੈ ਜੀ, ਆਪੇ ਜਾਊਗਾ।
ਕੋਈ ਨਾ, ਨੰਗੇ ਪੈਰ ਵੜਨਾ।
ਆ ਬਲ ਜੇ ਆਪੇ ਨਿਕਲ ਜਾਣਗੇ।
ਇਹ ਨਹੀਂ ਨਿਕਲਦਾ ਹੁਣ।
ਹਾਂਜੀ, ਇਹ ਨਹੀਂ ਨਿਕਲਦੇ।
ਪਹਿਲਾਂ ਸਿੱਧਾ ਰੱਖਣਾ ਪੈਣਾ। ਫੋਨ ਬਾਬਾ ਰੱਖੋ।
ਅਸੀਸ ਨਾ ਬਾਜੋ, ਇੰਨੀਆਂ ਮਾਸੀਆਂ ਆਈਆਂ ਹੋਈਆਂ ਵੜ ਗਏ।
ਆ ਖੋਲ ਦੋ ਇਹ ਫਰੋਕ ਜੀ।
ਹਾਂ ਕੋ।
ਵਿੱਚ ਬਾਲਾਂ ਨਾਲ ਖੋਲ ਦੋ।
ਹਾਂ, ਉਹ ਤਾਂ ਖੋਲ ਦਾਂਗੇ।
ਅਸੀਸ।
ਕੋਈ ਨਾ ਕੋਈ ਨਾ, ਕੂਲ ਕੂਲ ਰਹੋ।
ਚਲੋ।
ਤਿਆਰੀ, ਪਹਿਲਾਂ ਤਿਆਰੀ ਦੀ ਵੀਡੀਓ ਬਣਾ ਲਓ। ਪੂਲ ਭਰਨ ਦੀਆਂ ਤਿਆਰੀਆਂ, ਬੱਚੇ ਪੂਲ ਭਰ ਰਹੇ ਨੇ ਸਾਡੇ ਟਿੰਡੇ ਮਿੰਡੇ।
ਇਹਨੂੰ ਵੀ ਵਿੱਚ ਕਰਾ ਲਓ।
ਤੂੰ ਕਿੱਧਰ ਨੂੰ ਚੱਲਿਆ?
ਸੈਂਡਲ ਖੋਲ ਤੋਂ।
ਕਦੀ ਨਿੱਕਰ ਤਾਂ ਵੈਸੇ ਹੇਠਾਂ ਜਾਂਦੀ ਹੈ ਫਿਰ ਵੀ।
ਤੂੰ
ਸੈਂਡਲ
ਆ ਕੱਢ ਦੇਣੇ
ਚੇਂਜ
ਖੋਲ ਦੋ।
ਸੀ।
ਤੂੰ ਚੇਂਜ ਨਹੀਂ ਕਰੀ ਨਿੱਕਰ?
ਮੈਂ ਇਹੀ ਪਾਤੀ।
ਲੈ।
ਕੋਈ ਨਾ ਪਾ ਲਓ।
ਮੈਂ ਕਿਹਾ ਇਹ ਠੀਕ ਆ।
ਨਾਲ ਹੀ ਚੁੰਬੜ ਜਾਣਾ।
ਨਹੀਂ, ਮੈਂ ਰਾਉਂਡ।
ਫੜਿਆ ਨੂੰ।
ਉਹਦੀ ਨਿੱਕਰ ਬਦਲੋ, ਗਿਰ ਜਾਣੀ ਆ ਪਾਣੀ 'ਚ ਜਮਾਂ ਹੀ।
ਨਹੀਂ ਗਿਰਦੀ।
ਆਹ ਦੇਖ ਲਓ।
ਕੋਈ ਨਾ, ਮੈਂ ਕਿੱਥੇ ਕਹਤਾ ਹੁਣ ਤੂੰ ਹੱਥਾਂ ਵਾਲੀ ਨਿੱਕਰ ਵਾਲੀ।
ਹਟਣਾ ਨਹੀਂ, ਪਹਿਲਾਂ ਹੀ ਮੈਂ ਦੇਖ ਲੈਣੀ ਸੀ। ਪਹਿਲੇ ਲੈ ਚੱਕ ਕੇ ਮਾੜੀ ਜਿਹੀ।
ਆ ਮਾੜੀ।
ਉਹ ਦਿਖ ਗਈ।
ਕਿਤੇ ਨਹੀਂ ਗਈ ਉਹ।
ਤੇਰੀ ਆ ਨਿੱਕਰ ਉੱਪਰ ਨੂੰ ਤੱਕ ਨਹੀਂ ਬਣੀ। ਜਵਾਕਾਂ ਦੇ ਉੱਪਰ ਨੂੰ।
ਠੰਡਾ ਹੋਊਗਾ ਪਾਣੀ, ਤਾਂ ਧੁੜਤੜੀਆਂ ਲੈਂਦੇ ਨੇ ਉਹ। ਨਾ, ਹਾਂ, ਹਾਂ ਪੁੱਤ, ਹਾਂ।
ਕੁਝ ਨਹੀਂ ਗਾ।
ਜਦ ਤਾਂ ਪੈਪ ਫੜ ਫੜ ਸਬਜ਼ੀਆਂ ਨੂੰ ਕਿਵੇਂ ਘੁਮਾਉਣੀ ਹੁੰਨੀ ਐ?
ਹਾਂ।
ਪਾਣੀ ਠੰਡਾ।
ਕੁਛ ਨਹੀਂ ਹੁੰਦਾ ਪੁੱਤ।
ਇੱਕ ਗੰਦ ਦੀ ਸਿੱਧੇ ਨਹੀਂ।
ਠੀਕ ਆ, ਊਂ ਤਾਂ ਉਹ ਵੀ ਵੱਡੀ ਆ ਸਮਕਾ ਤੇ।
ਚਲੋ ਰਹਿਣ ਦੇ ਫਿਰ, ਜਦੋਂ ਕਹਿੰਦੀ ਉਹ।
ਗੱਲ ਮੰਨਦੇ ਹੋ ਵੀ ਭਰ ਲੋ, ਭਰ ਲੋ।
ਮਾਮੀ ਵੀ ਨਹਾ ਦੀ।
ਮੇਰੇ ਤੇ ਨਾ ਪਾਇਓ।
ਐਦਾਂ ਨਾ ਕਰ ਅਮਨ, ਸੀ ਡਰਦੀ ਆ।
ਤੋੜ ਲਿਆ।
ਪੈਰ, ਪੈਰ ਤੇਰੇ।
ਮਾਮੂ, ਕੱਲ ਸਿਰ ਨਹਾਇਆ ਸੀਗਾ, ਤੇ ਹੁਣ ਨਹਾ ਲੂੰਗਾ, ਕੁਛ ਨਹੀਂ ਹੁੰਦਾ। ਭਾਈ ਆਇਆ ਦੋ।
ਪਾਣੀ ਤਾਂ ਠੰਡਾ ਹੈਗਾ ਹੀ ਆ, ਮੋਟਰ ਚੱਲਦੀ ਆ ਨਾ।
ਹੌਲੀ।
ਉਹ ਆਰਾਮ ਨਾਲ ਡਰੀ ਖੜੀ ਉੱਥੇ। ਕਹਿੰਦਾ ਡਰ ਡਰਨਾ ਨਹੀਂ ਆਣਾ। ਆ ਜਾ ਮੇਰੇ ਕੋਲ, ਮੇਰੇ ਕੋਲ ਆ ਜਾ, ਵੀਰੇ ਕੋਲ, ਵੀਰੇ ਕੋਲ, ਵੀਰੇ ਕੋਲ।
ਪੂਲ ਦਾ ਦੇ ਕੇ ਭਰ ਰਿਹਾ।
ਪਹਿਲਾਂ ਮੈਂ ਉੱਧਰ ਦੇਖੋ, ਉੱਧਰ।
ਕੋਈ ਨਹੀਂ, ਕੋਈ ਨਹੀਂ।
ਉਹਦੀ ਵੜ ਕੇ ਰੱਖੀ ਉੱਚਾ ਕਰਕੇ। ਬਾਪੂ, ਉਹਨੇ ਉਵੇਂ ਕਰ ਦੇਣਾ ਉਹ। ਇੱਕ ਮਿੰਟ, ਉਹਦੇ ਉੱਤੇ ਨਾ ਮਾਰੀ ਉੱਤੇ ਉਹ ਬੈਠ ਗਈ।
ਕੁਛ ਨਹੀਂ ਹੋਇਆ।
ਲੈ ਅਰੇ ਛੱਡ ਦੇ।
ਬਾਲ ਪਾ ਦੇ।
ਅਹਿਮਾਨ ਰਹਿਣ ਦੇ, ਹੱਥੇ ਘਰ ਰਿਹਾ ਨਾ, ਬਸ ਖੜੇ ਰਹਿੰਦੇ, ਕੋਈ ਨਾ ਆਪੇ ਹਟ ਜਾਣਾ ਫਿਰ ਪਹਿਲਾਂ। ਆਦੇ ਭਰਨ ਲੱਗ ਉਹਨੇ ਆਪੇ ਖੜ ਜਾਣਾ ਬਸ।
ਇਹ ਐਵੇਂ ਨੀ ਨਾ ਖੜਦਾ ਜਾਂ ਦੇ ਮੰਨੇ ਤੇ।
ਛੱਡ, ਚਲੋ।
ਇਹ ਆਪੇ ਫੈਲਾ ਗਈ। ਕੰਦ ਬਣ ਗਏ ਆ।
ਪਾਣੀ ਠੰਡਾ ਹੈ।
ਅਸੀਸ ਤਾਂ ਕੰਬਦੀ ਲੱਗਦੀ ਮੈਨੂੰ।
ਤਾਂ ਮੈਨੂੰ ਕੰਬਦੀ ਲੱਗਦੀ ਆ ਹਨਾ।
ਪਾਣੀ ਤਾਂ ਠੰਡਾ ਹੀ ਹੋਊਗਾ ਆਬਵੀਅਸਲੀ।
ਹਾਂ, ਕੰਬ ਰਹੀ ਆ।
ਇਹਨੂੰ ਕੱਢ ਲਾ।
ਫੜਾ ਦੇ।
ਕੋਈ ਨਾ ਮੈਂ
ਨਹੀਂ ਪੁੱਤ, ਉਹ ਕੰਬਦੀ ਆ। ਅਸੀਸ ਤਾਂ ਕੰਬਦੀ ਆ।
ਹੈ।
ਹਾਂ।
ਉਹ ਬੁਖਾਰ ਚੜ ਕੇ ਹਟਿਆ, ਉਹਨੂੰ ਲੈ ਰਹਿਣ ਦੇ।
ਆ ਜਾ।
ਖੜ ਜਾ, ਸਟ੍ਰੀਕ ਪਾ ਲੈਣੇ, ਸਟ੍ਰੀਕ ਪਾ ਲੈਣੇ ਬਸ, ਸਟ੍ਰੀਕ ਪਾ ਲੈਣੇ।
ਆ ਜਾ ਪੁੱਤ। ਉਹ ਸਟ੍ਰੀਕ ਪਵਾ ਲੈ ਇੱਕ, ਇਹ ਤਾਂ ਕੰਬਦੀ ਆ ਜੀ ਖੜੀ।
ਹੈਲੋ।
ਫੇਰ ਇਹਨੇ ਉਹ ਵੀ ਨਹੀਂ ਟਿਕਣਾ, ਬਾਹਰੋਂ ਕਹੂ ਮੈਂ ਫੇਰ ਵਿੱਚ ਜਾਣਾ। ਇਹਨੂੰ ਵਿੱਚ ਨਾ ਬੈਠਣ ਦਿਓ, ਮਾੜਾ ਗੋਦੀ 'ਚ
ਯੂ ਡੋਗੀ।
ਗਰਮ ਪਾਣੀ ਪਾ ਲਓ, ਗਰਮ ਪਾਣੀ ਪਾ ਲਓ, ਗਰਮ ਪਾਣੀ।
ਬਿਠਾ ਲਿਓ ਤੁਸੀਂ ਆਪਦੀ ਹੈ।
ਚਲੋ ਆਓ ਤੇ ਆ ਜਾ ਹਰਤੇਗ ਇੱਧਰ।
ਤੁਸੀਂ ਆਪਦੀ ਗੋਦੀ 'ਚ ਬਿਠਾ ਲਓ ਇਹਨੂੰ। ਉਹ ਤਾਂ ਆਪਦਾ ਮਸਤ ਆ ਪਿਆ।
ਓਏ ਹਰਤੇਗ, ਇੱਧਰ ਆ। ਦੇਖੀ, ਮੇਰਾ ਕੈਮਰਾ ਕਲੋਜ਼ ਕਰਤਾ, ਬਲਰ ਮਰ ਜੇ ਪੰਜ ਦੇ ਕਾਟਨ ਦੇ ਮਰਜੀ ਹੋਰ।
ਕੁਛ ਨਹੀਂ ਹੁੰਦਾ ਹੈਗਾ, ਤੁਹਾਡਾ ਕੀ
ਉਹ ਕਲੀਅਰ ਨਹੀਂ ਆ
ਠੀਕ
ਫੋਨ ਰੋਟ
ਰਹੀ,
ਹੋਈ ਆ।
ਹੋਣਾ।
ਕਲੀਅਰ ਨਹੀਂ ਆ ਰਹੀ ਕਾਟਨ ਕਲੋਜ਼ ਕਰੀ। ਆ ਹਰਤੇਗ, ਆਪਣਾ ਪੂਲ।
ਹੈਲੋ। ਦੇਖ, ਇੱਧਰ ਆ। ਓਏ ਗਿਆ ਗਿਆ, ਇੱਧਰ ਆ। ਆ ਗਈ। ਓਏ ਓਏ ਓਏ, ਆਇਆ ਯੋ, ਚਲੋ ਗਿਰ ਗਿਆ। ਲੜ ਜਾ, ਲੜ ਜਾ।
ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਅਸੀਂ ਵੀ ਆਏਗੀ, ਇੱਕ ਹੋਰ।
ਮਾਂ ਉਹਦੇ ਮੂੰਹ 'ਚ ਪਾਣੀ ਨਾ ਪੈ ਜਾਵੇ।
ਹਾਂ।
ਐਮਾਨ, ਇੱਕ ਹੋਰ। ਅਸੀਂ ਇਹਨੂੰ ਠੰਡ ਲੱਗ ਰਹੀ ਹੈ, ਫਟਾਫਟ ਆ ਜਾਓ।
ਪਾਣੀ ਹੋਰ ਨਾ ਵਧਾਇਓ।
ਹਰਤੇਗ ਨੂੰ ਬੁਲਾ।
ਆ ਗਿਆ, ਆ ਗਿਆ, ਆ ਗਿਆ, ਆਪੇ ਹੀ ਆਉਂਦਾ। ਐਮਾਨ, ਤੂੰ ਧੱਕਾ ਨਾ ਕਰ ਉਹਦੇ ਨਾਲ।
ਆ ਦੇਖੋ ਇੱਧਰ। ਚਲੋ,
ਐਮਾਨ ਫੇਸ ਹਰਤੇਜ ਜਿੱਥੇ ਖੜਦਾ ਉਹਨੂੰ ਉੱਥੇ ਖੜ ਜਾਣ ਦੇ। ਉਧਰ ਨੂੰ ਪਾਣੀ ਜਿੱਧਰ ਨੂੰ ਘੱਟ ਆ, ਉਧਰ ਨੂੰ ਕਰ ਦੋ ਮਾੜੇ।
ਅਰਜ਼ੀ ਤਾਂ ਕੰਮ ਵਧੀਆ ਹਰਜੀ ਨੂੰ।
ਇਹਨੂੰ ਬਾਹਰ ਕੱਢ ਲਿਓ, ਬਿਮਾਰ ਹੋ ਜਾਊਗੀ ਕੁੜੀ। ਉਹਨੂੰ ਬਹੁਤ ਠੰਡ ਲੱਗ ਰਹੀ ਆ ਉਹਨੂੰ।
ਉਹ ਇਹ ਕੰਮ ਦੀ ਆ। ਫੋਨ ਰੱਖੋ ਫਿਰ।
ਤੇ ਹੁਣ ਫੋਨ ਰੱਖ ਦੇ, ਫੋਨ ਨਾਲ ਥੋੜਾ ਇੰਜੋਏ ਹੋਣਾ।
ਫ੍ਰੀ ਕੇ ਬਾਹਰ ਮਿਲੂਗਾ। ਹੈਲੋ, ਹੈਲੋ, ਉਹ ਤੇ ਗਿਆ, ਠੀਕ ਹੈ।
ਐਮਾਨ, ਉਹਦੇ ਤੇ ਨਾ, ਐਮਾਨ ਉਹਨੂੰ ਆਪ ਖੇਡਣ ਦੇ ਆਪੇ। ਐਮਾਨ ਉਹਨੂੰ ਆਪੇ।
ਓ
ਪਾਣੀ ਪੈ ਗਿਆ ਕੰਨ 'ਚ? ਪੈ ਗਿਆ। ਐ ਟੇਢਾ ਕਰਕੇ ਐਂ ਕਰ ਲੈ, ਐ ਐਵੇਂ ਕਰ ਲੈ, ਉਂਗਲੀ ਫੇਰ ਲੈ ਐਵੇਂ ਵਿੱਚ ਉਂਗਲੀ ਫੇਰ ਐ।
ਇੱਧਰ ਆ ਜਾ। ਓਏ, ਇਹ ਹੋਰ ਪਈ ਜਾਂਦਾ ਸੀਗਾ। ਓਏ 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 ਓਏ, ਸਹੀ ਆ। ਇੰਜੋਏ ਕਰਦਾ।
ਬਾਬਾ, ਉੱਥੇ ਇੱਕ ਪਿੰਕ ਕਲਰ ਦੀ ਬੋਲ ਆ। ਮੰਮੀ ਜੀ, ਉੱਥੇ ਇੱਕ ਪਿੰਕ ਕਲਰ ਦੀ ਬੋਲ ਆ, ਉਹ ਫੜਾ ਦਿਓ।
ਪਤਾ ਤੁਸੀਂ ਕੀ ਕਰਨਾ ਸੀਗਾ? ਪਹਿਲਾਂ ਹੀ ਭਰਨਾ ਲਾ ਦੇਣਾ ਸੀ ਟੈਂਕੀ ਵਾਲੇ ਪਾਣੀ ਤੋਂ। ਪਾਣੀ ਜ਼ਿਆਦਾ ਠੰਡਾ ਹੈ, ਮੋਟਰ ਚੱਲਦੀ ਕਰਕੇ।
ਕੱਲ ਧੁੱਪੇ ਤੱਤਾ ਹੋ ਜਾਊਗਾ।
ਚੂਹਾ।
ਕੀ ਕਰਦਾ ਇਹ?
ਕੀ ਕੀਤਾ?
ਕਹਿੰਦਾ ਕਾਕਾ ਵੀ ਕਾਕਾ ਹੈ ਨੀ।
ਉਹ ਪਿੱਛੇ ਨਹੀਂ ਪਾਉਣਾ ਪਾਣੀ।
ਵੀ ਕਾਕਾ।
ਅਸੀਸ ਨੂੰ ਪੁੱਛਦਾ ਕਾਕਾ।
ਇੱਧਰ ਆ, ਇੱਧਰ ਆ।
ਅਸੀਸ ਤਾਂ ਠਰ ਗਈ। ਪਾਣੀ ਠੰਡਾ ਬਹੁਤ ਆ।
ਅਸੀਸ ਆਲੇ ਦੁਆਲੇ ਆ ਭਾਈ, ਇਹਨੂੰ ਪਾਣੀ ਚ ਨਾ। ਉਹ ਹੇਠਾਂ ਹੀ ਬਹਿ ਗਈ।
ਅਸੀਂ ਤਾਂ ਹੁਣ ਕੱਪੜੇ ਪਾਏ ਨੇ ਪੁੱਤ ਤੇਰੇ। ਚੱਲ ਫਿਰ ਅੰਦਰ ਲੈ ਕੇ ਚੱਲਾਂ, ਚੱਲ।
ਇਹਦਾ ਵੀ ਧਿਆਨ ਰੱਖਿਓ, ਜਾਂ ਠੰਡ ਜਿਹੀ ਲੱਗਣ ਲੱਗ ਗਈ ਲੈ ਜਾਂਗੇ ਬਸ। ਇਹਨੂੰ ਲੱਗਣ ਲੱਗ ਗਈ ਲੱਗਦਾ ਮੈਨੂੰ।
ਇਹਨੂੰ ਵੀ ਲੱਗਣ ਲੱਗ ਗਈ।
ਪਾਣੀ ਠੰਡਾ ਬਹੁਤ ਆ।
ਮੈਂ ਤਾਂ ਚੱਲੀ ਭਾਈ, ਇੱਕਲਾਂ ਦਾ ਨੀ ਵੀਡੀਓ ਬਣਨੀ ਹੈਗੀ।
ਅਰਮਾਨ ਥੋੜੀ ਕਰਦਾ। ਹੌਲੀ ਤੇ ਮੈਂ ਵੀ ਕਰਦਾ ਨਾ।
ਫਿਰ ਦੂਜੀ ਰੇਂਜ ਚੱਲੂਗੀ।
ਉਹ ਗਤੀ ਗਿੱਲੀ ਹੋ ਰਹੀ ਆ, ਹੌਲੀ।
ਨਹੀਂ, ਉਹ ਨਹੀਂ, ਤਾਂ ਥੋੜੀ ਰਹੂਗੀ। ਲਹਿਰਾਂ ਚਲਾਉਣ ਦਾ ਕੰਮ।
ਅਸੀਸ ਉਰੇ ਆ ਪੁੱਤ। ਅਸੀਸ ਉਹ ਗਿਰ ਗਈ।
ਕੋਈ ਸਨੈਕਸ ਜਾਂਦੇ ਜੀ ਕੋਲਡ ਡਰਿੰਕ ਕੁਛ।
ਲਓ, ਖਤਮ ਵੀ ਹੋ ਗਈ ਹੈ। ਲੇਟ ਹੋ ਗਏ ਤੁਸੀਂ। ਇੱਕ ਪਾਣੀ ਠੰਡਾ ਪਾ ਲਿਆ, ਮੱਛਰ ਵੀ ਹੋ ਗਿਆ।
ਮੱਛਰ ਵੀ ਹੋ ਗਿਆ ਹੁਣ।
ਪੂਰਾ ਪਾਰਕ ਦੇ ਸਵਿਮਿੰਗ ਪੂਲ ਬਣ ਗਿਆ।
ਸਾਰੇ ਪਾਰਕ 'ਚ ਪਾਣੀ ਛੱਡ ਲੈਂਦੇ ਬੰਦ ਕਰਕੇ, ਪਾਰਕ ਸਵੀਮਿੰਗ ਪੂਲ ਬਣ ਜਾਂਦਾ।
ਪਹਿਲਾਂ ਵਾਲੀਆਂ ਲੱਗ ਗਿਆ।
ਐਮਾਨ, ਦੱਬ ਕੇ ਰੱਖ ਇੱਧਰੋਂ।
ਹੈਂ?
ਆ ਹੇਠਾਂ ਵੀ ਇਹਦੇ ਘਾਹ ਲੱਗ ਗਿਆ ਜੀ।
ਕਿਹਦੇ?
ਤੋ ਮੈਂ
ਪੂਰੀ ਰੱਖ ਲੈਣਾ ਸੀਗਾ, ਇੱਥੇ ਵੱਧ ਲੱਗਦਾ ਘਾਹ ਫੂਸ।
ਕਾਬੂ ਮਜ਼ਾਮਾ ਹੁੰਦਾ।
ਐਮਾਨ, ਫੜ ਕੇ ਕਢਵਾ ਦੇ ਪੁੱਤ।
ਇੱਥੇ ਸਵਿਮਿੰਗ ਪੂਲ ਬਣ ਗਿਆ।
ਹੂੰ।
ਚੱਲ ਉੱਥੇ ਪੈਰ ਢੋ ਡੂਟੀ ਤੇ ਅੰਦਰ ਹੀ ਤੁਸੀਂ।